ਖਜ਼ਾਨਚੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਸਾਰੇ ਪੰਜਾਬ ਦੇ ਵਿੱਚ ਲੀਕੇ ਪ੍ਰੋਗਰਾਮ ਦੇ ਤਹਿਤ ਜੋ ਕੇਂਦਰ ਸਰਕਾਰ ਨੇ ਤਿੰਨ ਆਰਡੀਨੈਂਸ ਜਾਰੀ ਕੀਤੇ ਆ, ਉਹਦੇ ਵਿਰੋਧ ਵਿੱਚ ਐਮਪੀ ਸੰਤੋਖ ਸਿੰਘ ਚੌਧਰੀ ਦੇ ਘਰ ਨੂੰ ਅਸੀਂ ਜਾ ਰਹੇ ਹਾਂ। ਉੱਥੇ ਅਸੀਂ ਸਰਕਾਰਾਂ ਦਾ ਪਿੱਟ ਸਿਆਪਾ ਕਰਨਾ ਤੇ ਨਾਲੇ ਇਹਨੂੰ ਮੰਗ ਪੱਤਰ ਦੇਣਾ ਵੀ ਜਿਹੜਾ ਕਰੋਨਾ ਦੀ ਆੜ ਦੇ ਵਿੱਚ ਇਹਨੇ ਆਰਡੀਨੈਂਸ ਜਾਰੀ ਕੀਤੇ ਆ, ਉਹ ਰੱਦ ਕਰੇ। ਤੇ ਦੂਜਾ ਬਿਜਲੀ ਸੋਧ ਬਿੱਲ 2020 ਆਉਣ ਵਾਲੇ ਸੈਸ਼ਨ 'ਚ ਲੈ ਕੇ ਆ ਰਿਹਾ ਤੇ ਜਦੋਂ ਬਿਜਲੀ ਵੀ ਇਸ ਤਰ੍ਹਾਂ ਆ ਜੂਗੀ ਤੇ ਬਿਜਲੀ ਦਾ ਸੱਤਿਆਨਾਸ਼ ਹੋ ਜਾਣਾ, ਪਹਿਲੋਂ ਹੀ ਆਪਣੀ ਪਹੁੰਚ ਤੋਂ ਬਾਹਰ ਆ। ਤੇ ਜਿਹੜੇ ਤਿੰਨ ਆਰਡੀਨੈਂਸ ਆ, ਉਹ ਸਿੱਧੇ ਮੰਡੀ ਨਾਲ ਜੁੜੇ ਆ ਤੇ ਜੇ ਉਹ ਪੂਰੇ ਅਗਾਂਹ ਲਾਗੂ ਹੋ ਜਾਂਦੇ ਆ ਤੇ ਪੰਜਾਬ ਦੀ ਮੰਡੀ ਟੁੱਟ ਜਾਣੀ ਆ। ਤੇ ਪੰਜਾਬ ਦੇ ਕਿਸਾਨ ਪਹਿਲਾਂ ਹੀ ਖੁਦਕੁਸ਼ੀਆਂ ਕਰਨ ਡਏ ਆ ਤੇ ਖੁਦਕੁਸ਼ੀਆਂ 'ਚ ਹੋਰ ਵਾਧਾ ਹੋਊ। ਅਸੀਂ ਇਹਨੂੰ ਮੰਗ ਪੱਤਰ ਦੇਣਗੇ, ਸ਼ਾਂਤਮਈ ਸਾਡਾ ਧਰਨਾ ਤੇ ਉੱਥੇ ਅਸੀਂ ਮੰਗ ਪੱਤਰ ਦੇਣਾ ਤੇ ਸਾਰੇ ਐਮਪੀ ਦੇ ਘਰਾਂ ਨੂੰ ਅਸੀਂ ਮੰਗ ਪੱਤਰ ਦੇਣਾ ਤੇ ਜਥੇਬੰਦੀ ਸਾਰੇ ਚਾਰ ਚੁਫੇਰੇ ਡਈ ਹੈ ਜੀ।
ਸਰਕਾਰ ਦੀਆਂ ਹਦਾਇਤਾਂ ਆ ਕਿ ਇੱਕ ਤਾਂ ਮਾਸਕ ਪਾ ਕੇ ਰੱਖਣਾ, ਇੱਕ ਜਿਹੜਾ ਸੋਸ਼ਲ ਡਿਸਟੈਂਸ ਰੱਖਣਾ, ਪਰ ਫਿਰ ਵੀ ਜਿਹੜੇ ਹੈਗੇ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ, ਕੀ ਕਹੋਗੇ ਇਸ ਬਾਰੇ?
ਦੇਖੋ, ਅਸੀਂ ਦੁਖੀ ਹੋ ਕੇ ਧਰਨੇ ਮੁਜ਼ਾਹਰੇ ਕਰਨ ਰਹੇ ਹਾਂ। ਜੇ ਸਰਕਾਰਾਂ ਦੀਆਂ ਨੀਤੀਆਂ ਕਿਸਾਨ ਪੱਖੀ ਹੋਣ, ਮਜ਼ਦੂਰ ਪੱਖੀ ਹੋਣ, ਤੇ ਅਸੀਂ ਰਮਾਨ ਨਾਲ ਘਰ ਬਹੀਏ, ਸਾਨੂੰ ਇੱਥੇ ਆਉਣ ਦੀ ਲੋੜ ਹੀ ਨਹੀਂ। ਅਸੀਂ ਵੀ ਆਹੁੰਦੇ ਵੀ ਸਾਨੂੰ ਬਿਮਾਰੀ ਨਾ ਪਵੇ, ਨਾ ਅਸੀਂ ਕਿਸੇ ਨੂੰ ਬਿਮਾਰੀ ਫੈਲਾਈਏ, ਪਰ ਅਸੀਂ ਦੁਖੀ ਹੋ ਕੇ ਆਏ ਆ। ਇਹਨਾਂ ਦੀਆਂ ਨੀਤੀਆਂ ਤੋਂ ਦੁਖੀ ਹੋ ਕੇ ਕਿਸਾਨ ਮਰਨਗੇ, ਕਰੋਨਾ ਨਾਲ ਸ਼ਾਇਦ ਓਨੇ ਨਾ ਮਰਨ।
ਤੇ ਤੁਸੀਂ ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ ਹੁਣ ਕੂਚ ਕੀਤਾ ਸੀਗਾ?
ਅਸੀਂ ਲੋਹੀਆਂ ਤੇ ਇਕੱਠੇ ਹੋਏ ਹਾਂ ਤੇ ਇਹਨਾਂ ਨੇ ਤਿੰਨ ਚਾਰ ਜਗ੍ਹਾ ਸਾਡੇ ਨਾਕੇ ਲਾਏ ਆ ਤੇ ਡੱਕਿਆ ਸਾਨੂੰ, ਥਾਂ ਥਾਂ ਡੱਕਿਆ ਤੇ ਇੰਨੇ ਚਿਰ ਨੂੰ ਅਸੀਂ ਉੱਥੇ ਆਪਣੀ ਗੱਲ ਕਰਕੇ ਤੇ ਮੰਗ ਪੱਤਰ ਦੇ ਕੇ ਵਾਪਸ ਵੀ ਆ ਗਏ।
ਕਿਹਦੇ ਵੱਲੋਂ ਡੱਕਿਆ ਜਾ ਰਿਹਾ ਤੁਹਾਨੂੰ?
ਇਹ ਪੁਲਿਸ ਵੱਲੋਂ ਥਾਂ ਥਾਂ ਸਾਨੂੰ ਡੱਕਿਆ ਜਾ ਰਿਹਾ।
ਸਰ।
ਹਾਂ, ਮੈਂ ਸੁਰਿੰਦਰ ਸਿੰਘ ਜਾਨੀਆਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਪ੍ਰਧਾਨ ਜਲੰਧਰ ਜੀ। ਅਸੀਂ ਸੰਤੋਖ ਸਿੰਘ ਚੌਧਰੀ ਦੇ ਘਰ ਦਾ ਘਿਰਾਓ ਆ। ਸਾਡੀਆਂ ਜੋ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ, ਉਹਨੂੰ ਲੈ ਕੇ ਚੱਲੇ ਆ। ਸਾਨੂੰ ਵਾਰ-ਵਾਰ ਪੁਲਿਸ ਵੱਲੋਂ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ, ਲੋਹੀਆਂ ਤੋਂ ਲੈ ਕੇ ਕਦੀ ਕਿਤੇ, ਕਦੀ ਕਿਤੇ। ਸਵੇਰ ਦਾ ਸਾਨੂੰ ਖੱਜਲ ਖਰਾਬ ਕੀਤਾ ਜਾ ਰਿਹਾ। ਜਿਹੜੇ ਸਾਡੇ ਤੋਂ ਵੋਟਾਂ ਲੈ ਕੇ ਚਲੇ ਗਏ ਆ, ਉਹਨਾਂ ਤੋਂ ਸਾਡੇ ਮਸਲੇ ਆ ਵੀ ਵੋਟਾਂ ਲੈਣ ਸਾਡੇ ਕੋਲ ਆਉਂਦੇ ਆ। ਜਿਹੜੀਆਂ ਮੰਡੀਆਂ ਟੁੱਟ ਗਈਆਂ, ਚਾਹੇ ਬਿਜਲੀ ਬੋਰਡ ਪ੍ਰਾਈਵੇਟ ਕੰਪਨੀਆਂ ਦੇ ਦਿੱਤੀਆਂ, ਉਹ ਸਾਡੇ ਜਿਹੜੇ ਕਰੋਨਾ ਦੀ ਆੜ 'ਚ ਰੱਖ ਕੇ, ਚਲੋ ਲੋਕਡਾਊਨ ਦੇ ਟਾਈਮ ਤੇ ਰੱਖ ਕੇ, ਇਹਨਾਂ ਜਿਹੜੇ ਉਹ ਕਿਸਾਨਾਂ ਮਜ਼ਦੂਰਾਂ ਦਾ ਬਹੁਤ ਵੱਡਾ ਉਹ ਐਕਟ ਬਣਾ ਕੇ ਰੱਖਤੇ ਅਗਾੜੀ ਵੀ ਜਿਹੜੇ ਇਸ ਟਾਈਮ ਤੇ ਅਗਾੜੀ ਆਰਡੀਨੈਂਸ ਜਿਹੜੇ ਆ, ਉਹ ਕਿਸਾਨ ਮਜ਼ਦੂਰ ਜਿਹੜੇ ਉਹ ਭੁੱਖਮਰੀ ਮਰਨਗੇ, ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋਊਗਾ। ਜਿਹੜਾ ਮੰਡੀਆਂ ਟੁੱਟ ਜਾਂਦੀਆਂ, ਲੋਕਾਂ ਨੂੰ, ਕਿਸਾਨਾਂ ਨੂੰ ਫਸਲਾਂ ਦੇ ਰੇਟ ਨਹੀਂ ਮਿਲਣੇ। ਜਿਹੜੀ ਬਿਜਲੀ ਯੂਨਿਟ ਆ ਅੱਗੇ ਪ੍ਰਾਈਵੇਟ ਕੰਪਨੀਆਂ ਨੂੰ ਦਿੱਤੀ ਆ ਤੇ ਬਹੁਤ ਜ਼ਿਆਦਾ ਯੂਨਿਟ ਮਹਿੰਗੀ, ਅੱਗੇ ਵੀ 10 ਤੋਂ 11 ਰੁਪਏ ਆ, ਤੇ ਜੇ ਹੁਣ ਆਹ ਜਿਹੜਾ ਪ੍ਰਾਈਵੇਟ ਕੰਪਨੀਆਂ ਨੂੰ ਉਦਾਂ ਹੀ ਸੌਂਪਦੇ ਲੱਗੇ ਆ, ਹਜ਼ਾਰਾਂ ਏਕੜ ਪੰਜਾਬ ਦੀ ਜਿਹੜੀ ਪੰਚਾਇਤੀ ਪੈਲੀਆਂ ਵਾ, ਉਹ ਜਿਹੜੀਆਂ ਉਹ ਕੰਪਨੀਆਂ ਨੂੰ ਦੇ ਰਹੇ ਆ, ਬਿਜਲੀ ਬੋਰਡ ਜਿਹੜੇ ਬਿਜਲੀ ਘਰ ਬਣਾਏ ਆ, ਇਸੇ ਤਰ੍ਹਾਂ ਹੀ ਉਹ ਜਿਹੜੀ ਬਿਜਲੀ ਆ ਉਹ 15-16 ਰੁਪਏ ਤੋਂ ਘੱਟ ਜਿਹੜੀ ਆ ਕਿਸਾਨ ਮਜ਼ਦੂਰ ਨੂੰ ਨਹੀਂ ਯੂਨਿਟ ਪਾਉਂਦੀ। ਇਸ ਕਰਕੇ ਕਿਸਾਨਾਂ ਮਜ਼ਦੂਰਾਂ ਨੂੰ ਬਿੱਲ ਵੀ ਲਾਇਆ ਜਾ ਰਿਹਾ ਆ। ਜਿਹੜੀ 200 ਯੂਨਿਟ ਪਹਿਲਾਂ ਸਰਕਾਰ ਨੇ ਮਾਫ ਕੀਤੀ, ਚਾਹੇ ਕਿਸਾਨਾਂ ਨੂੰ ਬੰਬੀਆਂ ਦੇ ਬਿੱਲ ਮਾਫ ਕੀਤੇ, ਉਹ ਜਿਹੜੇ ਆਏ ਹੁਣ ਦੁਬਾਰਾ ਫੇਰ ਚਾਲੂ ਕਰ ਰਹੇ।
ਤੇ ਸਰ, ਜੇ ਤੁਹਾਡੀਆਂ ਨਹੀਂ ਮੰਗਾਂ ਮੰਨੀਆਂ ਜਾਂਦੀਆਂ, ਉਸ ਤੋਂ ਬਾਅਦ ਅਗਲਾ ਸੰਘਰਸ਼ ਕੀ ਆ?
ਹਾਂ, ਵੱਡਾ ਸੰਘਰਸ਼ ਹੋਊਗਾ। ਜਥੇਬੰਦੀ ਦੀ ਕੋਰ ਕਮੇਟੀ ਸਾਰੀ ਮੀਟਿੰਗ ਹੋ ਗਈ, ਕਿਸਾਨ ਮਜ਼ਦੂਰ ਸਾਰੇ ਰੋਡਾਂ ਤੇ ਆਉਣ ਨੂੰ ਬਹੁਤ ਜ਼ਿਆਦਾ ਕਾਹਲੇ ਆ ਵੀ ਕਿਸਾਨ ਆ ਇਹ ਭੁੱਖ ਨਾਲ ਵੀ ਮਰਨਾ ਹੀ ਆ। ਉਹ ਆਂਦੇ ਜੋ ਉਦਾਂ ਮਾਰਦੀ ਸਰਕਾਰ, ਉਦਾਂ ਮਾਰਦੇ, ਰੋਡਾਂ ਤੇ ਵੱਡੇ ਸੰਘਰਸ਼ਾਂ ਤੇ ਆਉਣ।
ਠੀਕ।